ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋਲਾ ਮਹੱਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਬੜੀ ਭਾਰੀ ਮਾਤਰਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਸੰਗਤ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ ਆਪਣੇ ਟਰੈਕਟਰ, ਟਰਾਲੀਆਂ ਔਰ ਆਪਣੇ ਅਹ, ਨਿੱਜੀ ਵਾਹਨਾਂ ਦੇ ਉੱਪਰ। ਔਰ ਬਿਲਕੁਲ ਅੱਜ ਤੋਂ ਹੀ ਜਿਹੜਾ ਆ ਉਹ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਸੋ ਤਰੀਕ ਨੂੰ ਹੈ। ਸੋ ਅੱਜ ਅਹ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਅਹ, ਬਿਲਕੁਲ ਅਨੰਦਪੁਰ ਸਾਹਿਬ ਦੇ ਗੁਰਦੁਆਰੇ ਦੇ ਬਿਲਕੁਲ ਬਾਹਰ ਅਸੀਂ ਦੇਖ ਰਹੇ ਹਾਂ ਤੇ ਭਾਰੀ ਮਾਤਰਾ ਵਿੱਚ ਸੰਗਤ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਔਰ ਬਿਲਕੁਲ ਲਾਈਵ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਦੇਖਦੇ ਰਹੋ ਦੋਆਬਾ ਮੀਡੀਆ ਹਾਊਸ। ਸੋ ਬਿਲਕੁਲ ਜੀ, ਅ, ਗੁਰਦੁਆਰੇ ਦੇ ਮੇਨ ਗੇਟ ਤੇ ਅਸੀਂ ਪਹੁੰਚ ਚੁੱਕੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਸੀਂ ਪਹੁੰਚ ਚੁੱਕੇ ਹਾਂ ਮੇਨ ਗੇਟ ਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਇ- ਇਕੱਠ ਜਿਹੜਾ ਉਹ ਅੱਜ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਸੋ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੀ ਹੈ। ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਬਿਲਕੁਲ ਗੁਰਦੁਆਰੇ ਦੇ ਮੇਨ ਗੇਟ ਤੇ ਅਸੀਂ ਪਹੁੰਚ ਚੁੱਕੇ ਹਾਂ ਔਰ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਸੀਂ ਅ, ਦੇਖ ਸਕਦੇ ਹੋ। ਔਰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਅ, ਸੰਗਤਾਂ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ ਔਰ ਅ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ। ਔਰ ਬਿਲਕੁਲ ਭਾਰੀ ਮਾਤਰਾ ਦੇ ਵਿੱਚ ਸੰਗਤ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਸੋ ਹੋਰ ਵੀ ਤਸਵੀਰਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਅ, ਬਿਲਕੁਲ ਜੁੜੇ ਰਹੋ ਜੀ ਦੋਆਬਾ ਮੀਡੀਆ ਹਾਊਸ ਦੇ ਨਾਲ। ਸੋ ਬਿਲਕੁਲ ਅਨੰਦਪੁਰ ਸਾਹਿਬ ਵਿਖੇ ਆਪਾਂ ਪਹੁੰਚ ਚੁੱਕੇ ਹਾਂ ਔਰ ਫੌਜਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬਾਜ ਲੈ ਕੇ ਆਏ ਹੋ ਨਾਲ, ਸੋ ਇਹ ਉੱਡਦਾ ਨਹੀਂ ਜੀ?
ਹਾਂਜੀ ਮਹਾਰਾਜ। ਉੜਦਾ ਹੈ ਜੀ, ਇਹ ਆਪਣਾ ਸ਼ਿਕਾਰ ਕਰਕੇ ਆਪ ਖਾਂਦਾ ਜੀ।
ਜੀ
ਹਾਂਜੀ ਹਾਂਜੀ, ਇਹਨੂੰ ਛੋਟੇ ਜਿਹੇ ਨੂੰ ਆਪਾਂ ਪਾਲਿਆ, ਇਹ ਆਪਣੇ ਨਾਲ ਦਲ ਪੰਥ 'ਚ ਸੇਵਾ ਕਰਦਾ ਜੀ।
ਜੀ। ਔਰ ਉਹ ਤੁਹਾਡੇ ਸਿਰ ਦੇ ਉੱਪਰ ਬੈਠਾ ਹੈ ਔਰ ਇਹ ਭੀੜ ਨੂੰ ਵੇਖ ਕੇ ਅ, ਡਰਦਾ ਨਹੀਂ
ਨਾ ਜੀ ਨਾ, ਇਹ ਸ਼ਿਕਾਰੀ ਇਦਾਂ ਦਾ, ਇਹ ਇਹਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ।
ਜੀ?
ਹਾਂਜੀ, ਇਹ ਆਪਣੀ ਮਰਜ਼ੀ ਦਾ ਮਾਲਕ ਆਪ ਆ।
ਔਰ ਬਿਲਕੁਲ ਉੱਪਰ ਤੁਹਾਡੇ ਸਿਰ ਤੇ ਬੈਠਾ, ਉੱਚੀ ਥਾਂ ਤੇ ਬੈਠਾ ਹੈ।
ਇਹਨੂੰ ਉੱਚੀ ਥਾਂ ਤੇ ਬਹਿਣਾ ਪਸੰਦ ਆ ਜੀ। ਇਹ ਆਜ਼ਾਦ ਪੰਛੀ, ਇਹ ਕੈਦ 'ਚ ਨਹੀਂ ਰਹਿ ਸਕਦਾ ਜੀ।
ਔਰ ਜੇਕਰ ਨੀਵੇਂ ਥਾਂ ਤੇ ਬਿਠਾਓ ਤਾਂ ਫਿਰ ਉੱਪਰ ਹੀ ਜਾਏਗਾ।
ਇਹਨੇ ਫੇਰ ਉੱਚੀ ਥਾਂ ਤੇ ਬਹਿਣਾ ਉੱਡ ਕੇ। ਜੇ ਇਹਨੂੰ ਆਪਾਂ ਬਹਾ ਵੀ ਦਿੱਤਾ ਨਾ ਚੁੱਕ ਕੇ ਥੱਲੇ, ਇਹਨੇ ਉੱਡ ਕੇ ਫੇਰ ਮੇਰੇ ਸਿਰ ਤੇ ਹੀ ਆਉਣਾ ਵਾ ਜੀ।
ਔਰ ਸ਼ਿਕਾਰ ਜੀ ਜੀ ਜੀ। ਔਰ ਬਿਲਕੁਲ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ।
ਮਹਾਰਾਜ, ਚੜ੍ਹਦੀ ਕਲਾ ਦੀ ਨਿਸ਼ਾਨੀ ਆ ਜੀ, ਇਹ ਬਾਜਾਂ ਵਾਲੇ ਦੀ ਨਿਸ਼ਾਨੀ ਆ ਜੀ। ਹਾਂਜੀ
ਧੰਨਵਾਦ ਜੀ, ਮਿਹਰਬਾਨੀ
ਇਹ ਇਹ- ਇਹਨੂੰ ਦੇਖ ਕੇ ਡਰਦੇ ਆ।
ਜੀ।
ਬਾਜ ਨਹੀਂ ਮੈਂ ਡਰਦਾ, ਬਾਜ ਨੂੰ ਦੇਖ ਕੇ ਡਰੀ ਜਾਂਦੇ ਸਾਡੇ ਵਰਗੇ।
ਜੀ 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 ਜੀ।
ਮਹਾਰਾਜ।
ਉਹ ਇਨਸਾਨ ਵੀ ਦਾ- ਬਾਜ ਨੂੰ ਦੇਖ ਕੇ ਡਰਦਾ ਜੀ।
ਹਾਂ, ਖਾਲਸਾ ਅੜਕ ਕੜਕਦਾ ਹੋਵੇ, ਅੜਕਦਾ ਹੋਵੇ, ਗੜਕਦਾ ਹੋਵੇ। ਇੱਧਰ ਦੇਖੋ ਖਾਲਸਾ, ਇੱਧਰ ਦੇਖੋ ਖਾਲਸਾ, ਲੰਗਰ ਲਾਵੇ ਖਾਲਸਾ, ਰੌਣਕਾਂ ਵਧਾਵੇ ਖਾਲਸਾ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਮਹਾਰਾਜ।
ਜੀ
ਧੁੰਮਾਂ ਪਾਵੇ ਖਾਲਸਾ। ਦੇਖੋ ਕਿੰਨੇ ਇਹ ਰਾ- ਰਾਜ ਨਹੀਂ ਇਹਨੂੰ ਚਾਹੀਦਾ, ਇਹ ਤਾਂ ਰਜਾਉਂਦਾ ਆ ਲੰਗਰਾਂ ਦੇ ਨਾਲ।
ਜੀ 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 ਜੀ
ਤੇ ਇਹ ਰਾਜ ਨਹੀਂ ਕਰਦਾ। ਰਾਜ ਗੁਰੂ ਨੇ ਕਿਹਾ ਸੀ ਨਹੀਂ ਕਰਨਾ, ਰਾਜ ਇਹ ਹੀ ਕਰਨਾ ਬਾਣੀ ਦਾ ਤੇ ਸੇਵਾ ਦਾ।
ਜੀ ਜੀ ਜੀ।
ਜਿਹੜਾ ਗੁਰੂ ਜੀ ਨਹੀਂ ਰਾ- ਰਾਜ ਕਰ ਸਕਦੇ।
ਜੀ ਜੀ ਜੀ
ਅੱਜ ਖੁਰਚੇ ਦੇ ਕਰਕੇ ਹੀ ਲੜੀ ਜਾਂਦੇ ਆ।
ਬਾਕੀ ਆਪਾਂ ਜਿਹੜੇ ਵੀਰ ਭਰਾ ਜਿਹੜੇ ਆਏ ਆ ਤੇ ਕਟਿੰਗ 'ਚ ਆ, ਆਪਾਂ ਸਾਰਿਆਂ ਨੂੰ ਇੱਕੋ ਸੰਦੇਸ਼ ਲਾਵਾਂਗੇ। ਆਪਾਂ ਇੱਥੇ ਆਪਣੇ ਪਿਓ ਦੀ ਧਰਤੀ ਤੇ ਆਏ ਆ, ਬਾਜਾਂ ਵਾਲੇ ਦੀ ਧਰਤੀ ਤੇ ਆਏ ਆ, ਵੀ ਆਪਾਂ ਕੇਸ ਨਾ ਕਤਲ ਕਰਾਈਏ, ਸਾਰੇ ਅੰਮ੍ਰਿਤਪਾਨ ਕਰਕੇ ਨਿਹੰਗ ਸਿੰਘ ਸੱਜੀਏ, ਆਪਾਂ ਪੁੱਠੇ ਬੰਨੇ ਨਾ ਜਾਈਏ। ਆਪਾਂ ਆਪਣੇ ਜਿਹੜਾ ਗੁਰੂ ਸਾਹਿਬ ਨੇ ਆਪਣੇ ਕਰਕੇ ਆਪਣਾ ਸਰਬੰਸ ਵਾਰਿਆ, ਉਹਨਾਂ ਨੇ ਸਿਰਫ ਸਾਡੇ ਕਰਕੇ ਵਾਰਿਆ। ਆਪਾਂ ਸਾਰੇ ਆਪਣੇ ਭਰਾ ਵਾਂ ਹਨਾ, ਵੀ ਕੋਈ ਗੈਰ ਨਹੀਂ ਆਪਣਾ, ਸਾਰੇ ਆਪਾਂ ਆਪਣੇ ਆ ਤੇ ਸਾਰੇ ਤਿਆਰ ਬਰ ਤਿਆਰ ਸੱਜ ਕੇ ਬਾਜਾਂ ਵਾਲੇ ਦੀ ਫੌਜ ਬਣੀ ਹੈ ਜੀ।
ਜੀ ਜੀ ਇੱਕ ਜੈਕਾਰਾ ਲਾ ਦਿਓ ਜੀ ਇੱਕ।
ਗੱਜ ਕੇ ਜੈਕਾਰਾ ਜਾਵੇ, ਗੁਰੂ ਗ੍ਰੰਥ ਪੰਥ ਦੇ ਚਰਨਾਂ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰ ਪ੍ਰੇਮ ਆ ਪਾਵਾ ਪਿਆਰ।
ਸੋ ਬਿਲਕੁਲ ਸੰਗਤ ਪਹੁੰਚ ਚੁੱਕੀ ਹੈ, ਸੰਗਤ ਦੇ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਤੋਂ ਆਏ ਹਾਂ ਜੀ।
ਜੀ।
ਹਰ ਸਾਲ ਹੋਲਾ ਮੁਹੱਲਾ ਗੁਰੂ ਗੋਬਿੰਦ ਸਿੰਘ ਦਾ ਜੋ ਪਵਿੱਤਰ ਤਿਉਹਾਰ ਸਿੱਖ ਧਰਮ ਦੇ ਵਿੱਚ ਚਲਾਇਆ ਸੀ, ਤੇ ਸੰਗਤਾਂ ਅੱਜ ਸਾਡੇ ਨਾਲ ਕਾਫੀ ਵੱਡਾ ਜੱਥਾ ਨਤਮਸਤਕ ਹੋਣ ਵਾਸਤੇ ਆਇਆ। ਤੇ ਅੱਜ ਦਾ ਜੋ ਹੋਲਾ ਮਹੱਲੇ ਦਾ ਜਿਹੜਾ ਮੇਨ ਮਕਸਦ ਹੈ, ਗੁਰੂ ਸਾਹਿਬ ਜੀ ਨੇ ਸਾਨੂੰ ਸ਼ਸਤਰਧਾਰੀ ਹੋਣ ਦਾ ਹੋਕਾ ਦਿੱਤਾ ਸੀ, ਸੱਦਾ ਦਿੱਤਾ ਸੀ, ਹੁਕਮ ਦਿੱਤਾ ਸੀ, ਤਾਂ ਜੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਧਰਤੀ ਦੇ ਤੋਂ ਜ਼ੁਲਮ ਦਾ ਤੇ ਜ਼ਾਲਮ ਦਾ ਖਾਤਮਾ ਕਰਨਾ।
ਜੀ।
ਜੇਕਰ ਸ਼ਸਤਰਧਾਰੀ ਹੋਵਾਂਗੇ, ਅਸੀਂ ਆਪਣੇ ਉਹਦੇ ਵਿੱਚ ਕਾਮਯਾਬ ਹੋਵਾਂਗੇ, ਸਿੱਖੇ ਹੋਵਾਂਗੇ, ਤੇ ਆਪਾਂ ਜ਼ੁਲਮ ਤੇ ਜ਼ਾਲਮ ਦਾ ਟਾਕਰਾ ਕਰ ਸਕਦੇ ਹਾਂ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਵੀ ਇੱਥੇ ਬਣਾਇਆ, ਇੱਥੇ ਸਾਜਿਆ ਸੀ, ਜੋ ਅਗਲੇ ਮਹੀਨੇ ਤਿਉਹਾਰ ਆ ਰਿਹਾ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਇੱਥੇ ਸਾਜਿਆ ਸੀ। ਔਰ ਸਾਨੂੰ ਅੱਜ ਮਾਣ ਹੈ ਕਿ ਅਸੀਂ ਸਿੱਖ ਧਰਮ ਦੇ ਵਿੱਚ ਜਨਮ ਲਿਆ ਔਰ ਸਿੱਖ ਧਰਮ ਅੱਜ ਪੂਰੇ ਸੰਸਾਰ ਦੇ ਵਿੱਚ ਫੈਲਿਆ ਔਰ ਸਿੱਖ ਦੀ ਇੱਕ ਵੱਡੀ ਪਹਿਚਾਣ ਹੈ, ਔਰ ਇਹ ਦੇਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹੈ। ਮੈਂ ਸਾਰੀਆਂ ਸੰਗਤਾਂ ਦੇ ਵੱਲੋਂ ਅੱਜ ਦਾ ਪਵਿੱਤਰ ਦਿਹਾੜਾ ਹੋਲਾ ਮਹੱਲਾ ਜੋ ਇਸ ਪਵਿੱਤਰ ਧਰਤੀ ਤੇ ਮਨਾਇਆ ਜਾ ਰਿਹਾ ਹੈ, ਸਾਰੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਔਰ ਬੜੀ ਅਹ, ਭਾਰੀ ਮਾਤਰਾ ਦੇ ਵਿੱਚ ਸੰਗਤ ਇਸ ਵਾਰ ਪਹੁੰਚ ਰਹੀ ਹੈ। ਦੇਖਣ ਵਿੱਚ ਆਇਆ ਕਿ ਅਸੀਂ ਦੇਖ ਕਵਰੇਜ ਕਰ ਰਹੇ ਸੀ ਕਿ ਸੰਗਤ ਇਸ ਵਾਰ ਅਹ, ਬਹੁਤ ਭਾਰੀ ਮਾਤਰਾ ਵਿੱਚ ਪਹੁੰਚ ਰਹੀ ਹੈ।
ਦੇਖੋ ਜੀ, ਇਹ ਬਹੁਤ ਵੱਡਾ ਪਵਿੱਤਰ ਤਿਉਹਾਰ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਚਲਾਇਆ ਸੀ।
ਜੀ ਜੀ ਜੀ
ਉਹਨਾਂ ਨੇ ਆਪ ਇੱਥੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ ਤੇ ਆਦੇਸ਼ ਦਿੱਤਾ ਸੀ। ਅੱਜ ਜਿਹੜਾ ਜਿਹੜਾ ਨਾਨਕ ਨਾਮ ਲੇਵਾ ਸੰਗਤਾਂ ਨੇ, ਜਿਹੜੇ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਨੇ, ਉਹ ਨਤਮਸਤਕ ਹੋਣ ਵਾਸਤੇ ਜ਼ਰੂਰ ਆਉਣਗੇ। ਸੋ ਇਸ ਲਈ ਸੰਸਾਰ ਪੱਧਰ ਦੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਪੰਜਾਬ, ਭਾਰਤ ਦੇਸ਼ ਹੀ ਨਹੀਂ, ਪੂਰਾ ਸੰਸਾਰ ਦੇ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸਿੱਖ ਧਰਮ ਦੇ ਨਾਲ ਸੰਬੰਧਿਤ ਸੰਗਤਾਂ ਬੈਠੀਆਂ ਨੇ, ਉਹ ਦਰਸ਼ਨ ਕਰਨ ਵਾਸਤੇ ਜ਼ਰੂਰ ਇੱਥੇ ਪਹੁੰਚ ਰਹੀਆਂ ਨੇ ਜੀ।
ਜੀ ਧੰਨਵਾਦ ਜੀ, ਮਿਹਰਬਾਨੀ। ਸੋ ਬਿਲਕੁਲ ਸੰਗਤ ਦੇ ਨਾਲ ਗੱਲਬਾਤ ਕਰ ਰਹੇ ਸੀ ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸ਼੍ਰੀ ਅਨੰਦਪੁਰ ਸਾਹਿਬ।